ਲੁਧਿਆਣਾ ਵਿਖੇ ਪੰਜਾਬ ਭਾਜਪਾ ਦੇ ਖਜ਼ਾਨਚੀ ਅਤੇ ਹਲਕਾ ਸੈਂਟਰਲ ਦੇ ਇੰਚਾਰਜ ਗੁਰਦੇਵ ਸ਼ਰਮਾ ਦੇਬੀ ਦੀ ਅਗਵਾਈ ਹੇਠ ਹੋਏ ਇੱਕ ਪ੍ਰੋਗਰਾਮ ਵਿੱਚ ਪਹੁੰਚੇ ਮੈਂਬਰ ਪਾਰਲੀਮੈਂਟ ਅਤੇ ਸੀਨੀਅਰ ਭਾਜਪਾ ਆਗੂ ਰਵਨੀਤ ਸਿੰਘ ਬਿੱਟੂ ਨੇ ਵਿਰੋਧੀਆਂ ਨੂੰ ਜੰਮ ਕੇ ਨਿਸ਼ਾਨੇ ਤੇ ਲਿਆ। ਖਾਸ ਤੌਰ ਤੇ ਉਹਨਾਂ ਨੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਉਹਨਾਂ ਵੱਲੋਂ ਓਬੀਸੀ ਭਾਈਚਾਰੇ ਖਿਲਾਫ ਕੀਤੀ ਗਈ ਟਿੱਪਣੀ ਤੋਂ ਬਾਅਦ ਹੁਣ ਮੁਆਫੀ ਮੰਗਣ ਦਾ ਕੋਈ ਆਧਾਰ ਨਹੀਂ ਰਹਿ ਜਾਂਦਾ।
ਬਹੁਤ ਖੁਸ਼ੀ ਨਾਲ ਮੈਂ ਕਹਿ ਰਿਹਾ ਵੀ ਜੋ ਮੋਦੀ ਸਾਹਿਬ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਕੱਲ ਸੰਕਲਪ ਲਿਆ, ਉਹ ਕਿੱਦਣ ਲਿਆ? ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਪਵਿੱਤਰ ਜਨਮ ਦਿਨ ਤੇ ਸੰਕਲਪ ਲਿਆ ਏ ਵੀ ਦੇਸ਼ ਨੂੰ ਕਿੱਥੇ ਲੈ ਕੇ ਜਾਣਾ ਏ। ਉਹ ਤੁਸੀਂ ਸਾਰਿਆਂ ਨੇ ਉਹ ਸੁਣਿਆ ਏ, ਪੜ੍ਹਿਆ ਏ, ਤੇ ਅੱਜ ਉਸ ਲਈ ਵੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਏ। ਸਵਾਲ ਪੁੱਛੋ ਜੀ।
ਬਿੱਟੂ ਜੀ, ਕੀ ਲੱਗਦਾ ਜਿੱਦਾਂ ਮੈਂ, ਅਹ, ਲੁਧਿਆਣੇ ਦੇ ਵਿੱਚ ਮੁਕਾਬਲਾ ਚੋਟੀ ਦਾ ਹੈ, ਜਿੱਦਾਂ ਤੇ ਇੱਕ ਪਾਸੇ ਪੱਪੀ ਜੀ ਦੇ ਐਲਾਨ ਹੋ ਰਹੇ ਨੇ ਆਮ ਪਾਰਟੀ ਤੋਂ?
ਨਹੀਂ ਨਹੀਂ, ਹਜੇ ਤੱਕ ਗੱਲ ਸੁਣੋ ਮੇਰੀ ਇੱਕ, ਹਜੇ ਤੱਕ ਕਿਸੇ ਕੈਂਡੀਡੇਟ, ਅਸੀਂ ਤਾਂ ਉਡੀਕਦਿਆਂ ਨੂੰ ਪੰਦਰਾਂ ਦਿਨ ਹੋ ਗਏ, ਕਿਸੇ ਪਾਰਟੀ ਨੂੰ ਕੈਂਡੀਡੇਟ ਹੀ ਨਹੀਂ ਲੱਭ ਰਿਹਾ ਹਜੇ ਤੱਕ ਤਾਂ। ਤੇ ਇੱਕ ਗੱਲ ਕਾਂਗਰਸ ਦੀ ਜਿਹੜੀ ਉਹ ਤੁਸੀਂ ਕਹਿ ਰਹੇ ਹੋ, ਉਹ ਗੱਲ ਸੱਚੀ ਹੋ ਗਈ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਸੀ ਵੀ ਵਾਕਈ ਬਈ ਅਸੀਂ ਇੱਥੇ ਦੋ ਨੰਬਰ ਦਾ ਭਲਵਾਨ ਭਲਵਾਨ ਆ ਜਿਹੜਾ ਉਹ ਭੇਜਾਂਗੇ, ਕਿਉਂਕਿ ਜੇ ਇੱਕ ਨੰਬਰ ਦੇ ਭਲਵਾਨਾਂ ਦੀ ਲਿਸਟ ਤਾਂ ਜਿਹੜੀ ਉਹ ਕੱਲ ਨਿਕਲ ਗਈ, ਪਹਿਲੀ ਲਿਸਟ ਤਾਂ ਕਾਂਗਰਸ ਦੀ ਨਿਕਲ ਗਈ, ਹੁਣ ਤਾਂ ਦੂਜੀ ਲਿਸਟ ਆਉਣੀ ਹੈ ਤੇ ਦੋ ਨੰਬਰ ਦਾ ਹੀ ਉਹ ਜਿਹੜਾ ਭਲਵਾਨ ਹੋਏਗਾ। ਮਤਲਬ ਕਹਿਣ ਦਾ ਇੱਕ ਐਡਾ ਇੰਪੋਰਟੈਂਟ ਸਭ ਤੋਂ ਅਹਿਮ ਜ਼ਿਲ੍ਹਾ, ਅਹਿਮ ਲੋਕ ਸਭਾ ਲੁਧਿਆਣਾ, ਜਦੋਂ ਮੈਂ ਹੁੰਦਾ ਸੀ ਤੇ ਸਭ ਤੋਂ ਪਹਿਲੀ ਲਿਸਟ 'ਚ ਉਹ ਮੇਰਾ ਨਾਮ ਡਿਕਲੇਅਰ ਹੁੰਦਾ ਸੀ। ਅੱਜ ਜਦੋਂ ਬੀਜੇਪੀ 'ਚ ਅੱਜ ਲਿਸਟ ਵੀ ਬੀਜੇਪੀ ਨੇ ਪਹਿਲਾਂ ਕੱਢੀ, ਨਾਂ ਵੀ ਪਹਿਲਾਂ ਕੱਢਿਆ, ਸੂਈ ਤੋਂ ਲੈ ਕੇ ਜਹਾਜ਼ ਤੱਕ, ਸਾਈਕਲ ਤੋਂ ਲੈ ਕੇ ਕਾਰ ਤੱਕ, ਕਿਹੜਾ ਭਾਈਚਾਰਾ ਹੈ ਜੀ ਜਿਹੜਾ ਇਹ ਬਣਾਉਂਦਾ ਹੈ? ਜਿਹੜੇ ਅੱਜ ਸਾਰੇ ਸਵਾਰ ਹੁੰਦੇ ਆ ਸਾਰੀਆਂ ਚੀਜ਼ਾਂ ਤੇ, ਉਸ ਭਾਈਚਾਰੇ ਨੂੰ, ਉਸ ਭਾਈਚਾਰਾ ਜੀ ਸਾਡੇ ਸਾਰੇ ਓਬੀਸੀ ਭਾਈਚਾਰਾ ਆ ਜਾਂਦਾ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਮੰਗ ਕਰਦਾ ਵੀ ਉਸ ਬੰਦੇ ਨੂੰ ਜਿਹਨੇ ਇਹ ਸ਼ਬਦ ਵਰਤੇ ਨੇ, ਉਹਨੂੰ ਜਲਦੀ ਤੋਂ ਜਲਦੀ ਪਾਰਟੀ ਚੋਂ ਕੱਢਣਾ ਚਾਹੀਦਾ। ਨਹੀਂ ਸਾਡੇ ਵੱਲੋਂ ਕੱਢੋ ਨਾ ਕੱਢੋ, ਲੋਕਾਂ ਨੇ ਫੈਸਲਾ ਕਰ ਲਿਆ, ਲੋਕਾਂ ਨੇ ਅਕਲ ਦਾ ਇਹਨਾਂ ਦਾ ਜਨਾਜ਼ਾ ਜਿਹੜਾ ਏ ਉਹ ਦੇਖ ਲਿਆ, ਲੋਕਾਂ ਨੇ ਉਹ ਸਮਝ ਲਏ। ਇੱਕ ਗੱਲ ਹੋਰ ਸੁਣ ਲਓ, ਅੱਜ ਇਹ ਇਹ ਇੰਨੇ ਢੀਠ ਨੇ, ਤੁਸੀਂ ਮੈਨੂੰ ਦੱਸੋ, ਮੁੱਖ ਮੰਤਰੀ ਕੋਈ ਵੀ ਹੋਵੇ, ਚਾਹੇ ਉਹ ਕੇਜਰੀਵਾਲ ਹੋਵੇ, ਮੁੱਖ ਮੰਤਰੀ ਜੇਲ੍ਹ 'ਚ ਹੋਵੇ, ਤਾਂ ਮੁੱਖ ਮੰਤਰੀ ਨੂੰ ਜਿਹੜੇ ਲੋਕ ਨੇ ਕੰਮ ਕਰਾਉਣ ਕਿੱਥੇ ਜੇਲ੍ਹ 'ਚ ਜਾਣਗੇ? ਅਸਤੀਫਾ ਦੇਣ ਨੂੰ ਕਿਉਂ ਕਹਿ ਰਹੇ ਆ? ਕਿਉਂ ਅਸੀਂ ਕੱਲ ਪ੍ਰੈਸ ਕਾਨਫਰੰਸ ਦਿੱਤੀ ਵੀ ਦੱਸੋ, ਮੁੱਖ ਮੰਤਰੀ ਨੇ ਕੋਲ ਰੋਜ਼ ਲੋਕਾਂ ਨੇ ਫਰਿਆਦਾਂ ਲੈ ਕੇ ਜਾਣੀਆਂ, ਰੋਜ਼ ਲੋਕਾਂ ਨੇ ਫਾਈਲਾਂ ਲੈ ਕੇ ਜਾਣੀਆਂ, ਉਹ ਫਾਈਲਾਂ ਜਾਂ ਲੋਕ ਮਿਲਣ ਲਈ ਤਿਹਾੜ ਜੇਲ੍ਹ 'ਚ ਜਾਇਆ ਕਰਨਗੇ? ਤਾਂ ਅਸਤੀਫਾ ਮੰਗ ਰਹੇ ਆ ਵੀ ਸਾਰਾ ਕੰਮ ਆ ਜਿਹੜਾ ਇਹਨਾਂ ਦਾ ਭਾਂਡਾ ਫੁੱਟ ਗਿਆ। ਇੰਨੀ ਬੇਨਤੀ ਆ, ਅਗਲੀਆਂ ਗੱਲਾਂ ਸਾਰੀਆਂ ਤੁਹਾਡੇ ਨਾਲ ਕਰਾਂਗੇ। ਹਜੇ ਸਿਰਫ ਆਪਾਂ ਉਡੀਕੋ ਵੀ ਕਿਸ ਪਾਰਟੀ ਦੇ ਕੋਈ ਕੈਂਡੀਡੇਟ ਉਹ ਦੇ ਵੀ ਸਕਦੇ ਆ ਕਿ ਕਿਤੇ ਐਂ ਨਾ ਨਿਕਲ ਜੇ ਕੰਮ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।